ਸਤਨਾਮ ਸ੍ਰੀ ਵਾਹਿਰੋ ਸਹਬ ਜੀ ਕਬਿਉ ਬਾਚ ਬੇ ਨਤੀ ਚੋਪੀ ਪਾਤਿਸ਼ਾਹੀ ਦਸਮੀ ਅਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇਚਾ ਤਉ ਚਰਨ ਨੰਮਦਰ ਹੈ ਬਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਘਾਵ ਹੋ ਆਪ ਹਾਥ ਦੇ ਮਿਹ ਬਚਾਵ ਹੋ ਸੋ ਕੇਵਸ ਹੈ ਮੋਹ ਰਿਵਾਰਾ ਸੇਵਕ ਸਿੱਖ ਸੁਬੈ ਘਰ ਤਾਰਾ ਮੋਹ ਰਛਾ ਨਿਜ ਕਰ ਦੇਹਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪਯਨ ਕੀ ਰਹੇ ਪਿਆਸਾ ਤਮਹਿ ਛਾੜ ਗਈ ਅਵਰਨਾ ਧਿਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਮਾਰੇ ਤਾਰਿ ਹੈ ਚੌਂ ਜਨ ਸਤਰ ਮਾਰੇ ਮਾਰੀ ਹੈ ਆਪ ਹਾਥ ਤੇ ਮੁਝਿ ਬਰੀ ਹੈ ਬਰਨ ਕਾਲ ਕਾਤਰਾਸ ਨਿਵਰੀ ਹੈ ਉਜੋ ਸਦਾ ਮਾਰੇ ਪੱਛਾ ਸ੍ਰੀ ਅਸੀ ਤੂ ਝੂ ਕਰੇ ਹੋ ਰੱਛਾ ਰੱਖ ਲਿਓ ਮੋਹ ਰਖਦ ਹਾਰੇ ਸਹਿਬ ਸੱਤ ਸਹਾਏ ਪਿਆਰੇ ਦੇਨ ਪਦ ਦੁਸ਼ਟਨ ਕੇ ਹੰਤਾ ਤੁਮੋ ਭਰੀ ਚਤਰ ਤਸ ਕੰਤਾ ਆਕਾਸ਼ ਪਏ ਬ੍ਰਹਮਾ ਬਬਧਰਾ ਆਕਾਸ਼ ਪਏ ਸ਼ਿਵ ਜੂ ਆਸਰਾ ਥਾਲ ਪਏ ਕਰ ਬੇਸਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮ ਬਾਸਾ ਜਮਨ ਕਾਲ ਜੋਗੀ ਸਭ ਕੀਓ ਬੇਤਰਾਜ ਬ੍ਰਹਮਾ ਜੋਥਿਓ ਚਵਦ ਕਾਲ ਸਭ ਲੋਕ ਸਵਾਰਾ ਦਬਸ ਕਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਛ ਰੂਪ ਜਾਇਓ ਆਤ ਅੰਤ ਏਕੈ ਅਵਤਾਰਾ ਸੋਇ ਬਰੂ ਸਭ ਜਿ ਹੁ ਹਮਾਰਾ නබත්සකාර තෙසෙහි කොහොමාරී සකල් ලබරජාජන ආපස්වාරිී සැවකඳකෝ සෙවකඳ සුකදූ සතරඳකුමල්මොමදකෝ. කඩකඩගේ අන්තර්කී ජානත පලෙබරයකිී පිරපජානත චිල්ටීතය කුංචර අසතුල්ලා සබ් පාර්ග්‍රපා අදරිෂ්ටිකරකුල්ලා. ਤੰਤ ਤਦ ਕਪਾਇਤੇ ਦੁਖੀ ਸੁਖ ਪਾਇ ਸਾਤਦਖੇ ਸੂਖੀ ਏਕ ਏਕੇ ਪੀਰ ਪਛਾਣ ਦੇ ਕਟਕੜ ਕੇ ਬੜਬੜ ਕੇ ਚਾਹੰਦਾ ਜਬੁਦ ਕਰਖਿ ਕਰਾ ਕਰਤਾਰਾ ਪਰ ਜਾਤਰਤ ਤਬ ਦੇਹੀ ਅਪਾਰਾ ਜਬ ਆਕਰਗ ਕਰਤ ਹੋ ਕਬਹੁ ਤਬ ਬਹਿ ਮਿਲਤ ਦੇ ਤਰਸ ਬਹੁ ਜੇਤੇ ਪਰਦ ਸ੍ਰੇਸ਼ਟ ਸਬਦਾਰੇ ਆਪ ਅਪ ਦੇ ਬੂਜੋ ਚਾਰੈ ਤਬ ਸਭ ਹੀ ਤੇ ਰਹਿ ਤਗਰਾਲਬ ਜਾਂਦਤ ਬੇਦ ਭੇਦ ਹਰ ਆਲਬ ਤਰੰਦ ਕਾਰਨ ਦਰਬਿ ਕਾਰਨ ਦਰ ਲੰਬ ਆਦ ਅਨੀਲ ਅਨਾਦ ਸੰਭ ਤਾਕਾ ਮੁਣ ਚਰਦ ਵਿਦਾ ਜਾਕੋ ਪੇਵਨਾ ਪਾਵਤ ਵਿੰਦਾ ਤਾਕੋ ਕਰਪਾਹਨ ਹਨੁਮਾਨਤ ਮਹਾਬੁਡ ਕਸ਼ਪੀ ਤਨਾਂ ਜਾਨਤ ਮਹਾਦੇਵਕੋ ਕਹਤ ਸਦਾ ਸੇਵ ਰਨਦ ਕਰਤਾ ਚੀਨ ਤ ਦੇ ਪਿਵ। ਆਪ ਆਪ ਦੀ ਬੂਧ ਹੈ ਜੇਤੇ ਪਰਦਤ ਪੈ ਪੈ ਤੇ ਤੇਤੀ ਤਪਰਨ ਖਨ ਜਾਏ ਪਸਾਰ ਕਹਿ ਬਿਦ ਸਿਜਾ ਪ੍ਰਤਮ ਸੰਸਾਰਾ ਇੱਕ aeration ਉਪਸਰੂਪਾ ਰੰਗ ਪਿਉ ਰਾਵਦੀ ਬੂਪਾ ਅਡਜ ਜਿਰਜ ਸੇਤ ਜਗਦੀ ਉਤਪਜ ਕਾਦ ਬਹਰ ਰਚਦੀ ਦੀ ਕਹੂ ਫੂਲ ਰਾਜ ਜਹ ਵੇ ਬੈਠਾ ਕਹੂ ਸੇਵਣ ਪਿਉ ਸਗਰੀ ਕੈਠਾ 사ਗਰੇ ਸ੍ਰੇਸ਼ਟ ਦਿਖਾਈ ਚੰਪਵ ਆਦਜ ਗਾਦ ਸਰੂਪ ਸਿਮ ਭਵ ਆਬਰਤ ਚਾ ਮੇਰੇ ਤਮ ਕਰੋ ਸਿਖੋ ਬਾਰ ਅਸਿਖ ਸਗਰੋ ਦੁਸ਼ਟ ਜਿਤੇ ਉਠਵਤੋ ਤਪਾਤਾ ਸਕਲ ਬਲੇ ਸਿਖੋ ਰੱਗਾਤਾ ਜੇ ਆਸੀ ਤੁਝ ਤਵ ਸਰਦੀ ਪ੍ਰੇਤ ਤਦਕੇ ਤੁਸ਼ਟ ਦੁਖਾ ਵਮਰੇ ਉਰਖ ਚੰਦ ਪਗ ਪਰੇ ਤਿਹਾਰੇ ਤਦਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਕੇ ਹੈ ਤਾਂ ਕੇ ਕਾਲ ਨਿਕਟਦੇ ਹੈ ਰਛਾਵੇਂ ਤਹੇ ਸਭ ਕਾਲਾ ਤੁਸ਼ਟ ਅਰੇਸ਼ਟ ਤ੍ਰੇਦਤ ਕਾਲਾ ਕਰਪਾ ਦ੍ਰਿਸ਼ਟ ਤਦ ਚਾਹੇ ਦੇ ਹਰ ਹੋ ਤਾਂ ਕਿ ਤਾਪਤ ਨ ਕੋ ਹੋ ਰਹੋ ਰੈ ਦਸੈਦ ਕਰ ਬੋ ਸਭ ਹੋਈ ਤੁਸ਼ਟ ਸ਼ਵਸ਼ੈ ਸਕੈ ਨ ਕੋਈ ਏਕ ਪਾਰ ਜਿਤਤ ਬੈ ਸਵਾਰਾ ਆਕਾਲ 파ਸ ਤੇ ਤਾਹੀ ਉਬਾਰਾ ਕੇਦਰ ਦਾਮਤੀ ਹਰ ਕਹਾ ਦਰਦ ਤੁਸ਼ਟ ਤੋਕਤ ਰਹਾ ਖਾੜਗ ਕੇਤਵੇਂ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੇ ਸਰਬ ਠੌਰ ਬੋ ਸਹਾਈ ਦੁਸ਼ਟ ਦੁਗਤਿ ਤਿਲ ਹੋ ਬਚਾਈ ਖਾੜਗ ਕੇਤਵੇਂ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੇ ਸਰਬ ਠੌਰ ਬੋ ਸਹਾਈ ਦੁਸ਼ਟ ਦੁਗਤਿ ਤਿਲ ਹੋ ਬਚਾਈ ਗਉ ਬਾਚ ਬੇ ਨਤੀ ਚੋਪੀ ਪਾਤਿ ਸ਼ਾਹੀ ਦਸਮੀ ਅਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਦਕੇ ਇਛਾ ਤਉ ਚਰਨ ਨੰਮ ਰਹੇ ਹੈ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸਤ ਸਬੈ ਤੁਮ ਘਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਧਕ ਸਿਖ ਸਬੈ ਘਰ ਤਾਰਾ ਮੋਰ ਅਛਾ ਨਿਜ ਕਰ ਦੇਹਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪਿਆਨ ਕੀ ਰਹੈ ਪਿਆਸਾ ਤਮਹਿ ਛਾੜ ਗਈ ਅਵਰ ਨਾ ਧਿਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਮਾਰੇ ਤਾਰੀ ਹੈ ਚੋਂ ਜਨ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਵਰੀਐ ਬਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਮਾਰੇ ਪੱਛਾ ਸ੍ਰੀ ਅਸੀ ਤੂ ਚੂਕਰੇ ਹੋ ਰਚਾ ਰਾਖ ਲਿਓ ਮੋਹਿ ਰਖਦ ਹਾਰੇ ਸਹਿਬ ਸੰਤ ਸਹਾਇ ਪਿਆਰੇ ਦੇਵ ਪਦ ਦੁਸ਼ਟਨ ਕੇ ਹੰਤਾ ਤਮੋਹ ਪ੍ਰੀ ਚਤਰ ਤਸ ਕੰਤਾ ਕਾਗ ਪੈ ਬ੍ਰਹਮਾ ਬਬਦਰਾ ਕਾਗ ਪੈ ਸ਼ਿਵਜੂ ਆਉਤਰਾ}{|\text{ਕਾਲ ਪੈ ਕਰ ਬੇਸਦ ਪ੍ਰਕਾਸ਼ਾ ਸਤਲ ਕਾਲ ਕਾ ਕੀ ਆਤਮ ਬਾਸਾ}|\text{ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਦ ਕਾਲ ਸਭ ਲੋਕ ਸਵਾਰਾਦ ਬਸ ਕਰ ਹੈ ਤਾਹੇ ਹਮਾਰਾ}} যমন কাল সব জগৎ বানায়ো দেব দৈত্য জিস রূপ যায়ো আত্ম অন্ত একে অবতারা স্বয়ং গুরু সব জি হমারা নমস্কার তিসি কো হ bari সকল প্রজachen আপসারে সবত কো সেবকত সুখ দিও শত রং কোপল মোহ মদ কিয়ো

जेते पद श्रेष्ठ सब तारे आप पति पूजो चारे तुम सब ही तेरे है तदरालम जानत भेद भेद हर आलम दरदकार दरपिकार दरलब आद अनिल अनाद सब ताका मूड चारत भेदा जाको पेवना पावत भेदा ਤਾ ਕੋ ਕਰਪਾ ਹਦ ਹਦ ਬਾਦਤ ਮਹਾ ਬੋੜ ਕਸ਼ ਭੇਦ ਦਾ ਚਾਦਤ ਮਹਾ ਦੇਵ ਕੋ ਕਹਿਤ ਸਦਾ ਸਿਵਦਰਦ ਕਾਰਤਾ ਚੇਦਤ ਦੇਪੇਵ ਆਪ ਆਪਣੀ ਬੁੱਧ ਹੈ ਜੇਤੀ ਪਰਦਤ ਪੈ ਪੈ ਤਹ ਤੇਤੀ ਤਪਰਾ ਲਖਾ ਦਾ ਜਾਏ ਪਸਾਰ ਕਹਿ ਬਿਦ ਸਿਜਾ ਪ੍ਰਥਮ ਸੰਸਾਰਾ ਇੱਕ ਰੂਪਦ ਉਪਸਰੂਪਾ ਰੰਗ ਪਿਉ ਰਾਵਦੀ ਬੂਪਾ ਅਡਜ ਜਿਰਜ ਸੇਤ ਜਗਦੀ ਉਤਪਜ ਕਾਂਦ ਬਹਰ ਰਚਦੀਲੀ ਕਹੂ ਫੂਲ ਰਾਜਾ ਵੇ ਬੈਠਾ ਕਹੂ ਸਿਵੜ ਪਿਓ ਜ਼ਗਰੀ ਕੈਠਾ ਸਾਗਰੀ ਸ੍ਰੇਸ਼ਟ ਦਿਖਾਈ ਅਤਭਵ ਆਦਜਗਾਦ ਸਰੂਪ ਸਿੰਭਵ ਅਬਰੱਛਾ ਮੇਰੀ ਤਮਕ੍ਰੋਸਿ ਕੁਬਾਰ ਅਸਿਖਸ ਗਰੋਹ ਦੁਸ਼ਟ ਜਿਤੇ ਉਠਵਤੁ ਤਪਾਤਾ ਸਕਲ ਬਲੇਸ਼ਿ ਕਰੋ ਰਦਦਾਤਾ ਜੇ ਅਸੀ ਤੁਜ ਤਵ ਸਰਦੀ ਪ੍ਰੇਤਨਕੇ ਤੁਸ਼ਟ ਦੁਖ ਤਵਮਰੇ ਔਰਖ ਚੰਦ ਪਗ ਪਰੇ ਤਿਹਾਰੇ ਤਦਕੇ ਤਬ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਕੇ ਹੈ ਤਾਂ ਕੇ ਕਾਲ ਨਿਕਟਦੇ ਹੈ ਰਛਾ ਹੋਏ ਤਹੀ ਸਭ ਕਲਾ ਦੁਸ਼ਟ ਅਰਿਸ਼ਟ ਤਦ ਕਲਾ ਕਰਪਾ ਦ੍ਰਿਸ਼ਟ ਤਦ ਚਾਹੇ ਦੇ ਹਰ ਹੋ ਤਾਂ ਕੇ ਤਾਪ ਤਨ ਕੋ ਹਰ ਹੋ ਰੈ ਦਸੈਦ ਕਰਬੋ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨਾ ਕੋਈ ਇਕ ਪਾਰ ਜਿਦਤ ਬੈਸਵਾਰਾ ਕਾਲ ਪਾਸ ਤੇ ਤਾਹੀ ਉਬਾਰਾ ਕੇਦਰ ਦਾ ਮਤੀ ਹਰੂ ਕਹਾ ਦਰਦ ਟੁਫਟ ਦੋਖਤ ਰਹਾ ਖਾਰਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੀ ਸਰਬ ਠੌਰਨ ਹੋ ਸਹਾਈ ਦੁਸ਼ਟ ਦੁਖ ਤੇ ਦਿਹੋ ਬਚਾਈ ਖਾਰਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੀ ਦਰਬਾਧ ਵਰਦੂ ਹੋ ਹੋ ਸਹਾਇ ਡੂਸਟ ਰੋਗ ਤੇ ਲਹੋ ਬਚਾਈ ਬਿਬਾਚ ਬੇਨਤੀ ਚੋਪੀ ਪਾਤਿ ਸ਼ਾਹੀ ਦਸਮੀ ਅਮ੍ਰਿਕ ਰੂ ਹਾਥ ਤੇ ਰਖਾ ਉਰਨ ਹੋਏ ਚਦਗੀ ਇਚਾ ਤਉ ਚਰਨ ਨੰਬਰ ਹੈ ਹਬਾਰਾ ਆਪਣਾ ਚਾਨ ਕਰੋ ਪ੍ਰਤਪਾਰਾ ਆਮਰੇ ਡੂਸਟ ਸਬੈ ਤੁਮਕਾਵ ਹੋ ਆਪ ਹਾਥ ਤੇ ਮੋਹਿ ਬਚਾਵ ਹੋ ਸੋ ਕੀਪਸ ਹੈ ਮੋਹ ਰਵਿਰਾ ਸੇਵਕ ਸਿੱਖ ਸਪੈਗਰ ਤਾਰਾ ਮੋਹ ਰੱਛਾ ਨਿਜ ਕਰ ਦੇਹਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾਤ ਮਹਿ ਛਾੜ ਗਈ ਅਵਰਦਾ ਧਿਆਨ ਨੂੰ ਜੋ ਪਰ ਚਾਹੋ ਸੁਤਮ ਤੇ ਬਾਹੋ ਸੇਵਕ ਸੇਖ ਮਾਰੇ ਤਾਰਿ ਹੈ ਚੌਂ ਜਨ ਸਤਰ ਮਾਰੇ ਮਾਰੀ ਹੈ ਆਪ ਹਾਥ ਤੇ ਮੁਜਬਰੀ ਹੈ ਬਰਦ ਕਾਲ ਕਾਤਰਾਸ ਨਿਵਰੀ ਹੈ ਬੋਜੋ ਸਦਾ ਹਮਾਰੇ ਪੱਛਾ ਸ੍ਰੀ ਅਸਿ ਤੂ ਚੂ ਕਰੇ ਹੋ ਰੱਖਾ ਰਖ ਲਿਓ ਬੁਹਿ ਰਖਦ ਹਾਰੇ ਸਹਿਬ ਸੱਤ ਸਹਾਏ ਪਿਆਰੇ ਦੇਨ ਪਦ ਦੁਸ਼ਟਨ ਕੇ ਹੰਤਾ ਤਬਹੋ ਪ੍ਰੀ ਚਤਰ ਤਸ ਕੰਤਾ ਕਾਗ ਪਏ ਬ੍ਰਹਮਾ ਬਗਦਰਾ ਕਾਗ ਪਏ ਸ਼ਿਵ ਜੂ ਆਉਤਰਾ}{|\text{ਕਾਲ ਪਏ ਕਰ ਬੇਸਦ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮ ਬਾਸਾ}} ਜਵਨ ਕਾਲ ਜੋਗੀ ਸਭ ਕੀਓ ਬੇਤਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਦਵਸਕਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਿਛ ਰੂਪ ਜਾਇਓ ਆਤ ਅਤ ਇਕੈ ਅਵਤਾਰਾ ਸੋਈ ਗੁਰੂ ਸਭ ਜਿਹੁ ਹਮਾਰਾ නබත්සකාර තිෙසෙහි කොහමරී සකල්ලබරජාජන ආපස්වාරි සැවකඳකෝ සැවකඳ සුකදියූ සතරන් කුමලමමදකෝ. කඩකඩගේ අන්තර්කී ජානත පලෙබරයකි පිරපජානත චීටීතේ කුංචරඇසතුල්ලා සබ පරග්‍රපා අදරිෂ්ටිගරකුල්ලා. ਤੰਤ ਤੁਕ ਪਾਇ ਤੇ ਦੁਖੀ ਸੁਖ ਪਾਇ ਸਾਤ ਦਖੇ ਸੂਖੀ ਏਕ ਏਕੇ ਪੀਰ ਪਛਾਣ ਦੇ ਕਟਕੜ ਕੇ ਬੜਬੜ ਕੇ ਚਾਹੰਦਾ ਜਬ ਉਦ ਕਰਖ ਕਰ ਕਰ ਤਾਰਾ ਪਰ ਜਾਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬਹੁ ਤਬ ਮਿਲਤ ਦੇ ਤਰਸ ਬਹੁ ਜੀਤੇ ਪਦ ਸ੍ਰੇਸ਼ਟ ਸਬਦਾਰੇ ਆਪਾਪ ਦੇ ਬੂਜੋ ਚਾਰੈ ਤੁਬ ਸਭ ਹੀ ਤੇ ਰਹਿ ਤਦ ਰਾਲਮ ਜਾਨਤ ਬੇਦ ਭੇਦ ਹਰ ਆਲਮ ਤਰੰਦ ਕਾਰਨ ਦਰਬਿ ਕਾਰਨ ਦਰ ਲੰਬ ਆਦ ਅਨੀਲ ਅਨਾਦ ਸੰਭ ਤਾਕਾ ਮੂਣ ਚਰਦ ਵਿਦਾ ਜਾਕੋ ਪੇਵਨਾ ਪਾਵਤ ਵਿਦਾ ਤਾਕੋ ਕਰਪਾਹਨ ਹਨੁਮਾਨਤ ਮਹਾਬੂਡ ਕਸ਼ਪੀ ਨਾਂ ਜਾਨਤ ਮਹਾਦੇਵਕੋ ਕਹਤ ਸਦਾ ਸੇਵਨ ਕਰਨਦ ਕਰਤਾ ਚੀਨ ਤ ਦੇ ਪਿਵ। ਆਪ ਆਪਦੀ ਬੁੱਧ ਹੈ ਜੇਤੀ ਪਰਗਤ ਪੈ ਪੈ ਤੇਤੀ ਤਪਰਾ ਲਖਨ ਜਾਏ ਪਸਾਰ ਕਹਿ ਬਿਦ ਸੁਜ ਪ੍ਰਤਮ ਸੰਸਾਰਾ ਇੱਕ aeration ਉਪਸਰੂਪਾ ਰੰਗ ਪਿਉਰਾ ਆਪਦੀ ਗੂਪਾ ਅਡਜ ਜਿਰਜ ਸੇਤਜ ਕੀਨੀ ਉਤਪਜ ਕਾਦ ਬਹਰ ਰਚਦੀਲੀ ਕਹੂ ਫੂਲ ਰਾਜਾ ਵੇ ਬੈਠਾ ਕਹੂ ਸੇਵਣ ਪਿਉ ਜ਼ਗਰੀ ਕੈਠਾ ਸਾਗਰੇ ਸ੍ਰੇਸ਼ਟ ਦਿਖਾਈ ਚੰਪਵ ਆਦਜ ਗਾਦ ਸਰੂਪ ਸਿਮ ਭਵ ਆਬਰਤ ਜਾ ਮੇਰੇ ਤਮਕਰੋ ਸਿਖੋ ਬਾਰ ਅ ਸਿਖ ਕਰੋ ਦੁਸ਼ਟ ਜਤੇ ਉਠਵਤ ਤਪਾਤਾ ਸਕਲ ਬਲੇਸ਼ ਕਰੋ ਰੱਦਾਤਾ ਜੇ ਅਸੀ ਤੁਝ ਤਵ ਸਰਦੀ ਪ੍ਰੇਤਨ ਕੇ ਤੁਸ਼ ਦੁਖ ਹਵਮਰੇ ਔਰ ਖਚਵਤ ਪਗ ਪਰੇ ਤੇ ਹਾਰੇ ਤਦਕੇ ਤਬ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਕੇ ਹੈ ਤਾਂ ਕੇ ਕਾਲ ਨਿਕਟਦੇ ਹੈ ਰਛਾ ਹੋਏ ਤਹੇ ਸਭ ਕਲਾ ਦੁਸ਼ਟ ਅਰਿਸ਼ਟ ਤ੍ਰੇਦਤ ਕਲਾ ਕਰਪਾ ਦ੍ਰਿਸ਼ਟ ਤਦ ਜਾਹਿ ਨ ਹਰਿ ਹੋ ਤਾਕੇ ਤਾਪ ਤਨ ਕੋ ਹਰਿ ਹੋ ਰੈ ਦਸੈਦ ਕਰਬੋ ਸਭ ਹੋਈ ਦੁਸ਼ਟ ਛਵਛੈ ਸਕੈ ਨ ਕੋਈ ਏਕ ਪਾਰ ਜਿਤ ਤਵੈ ਸਵਾਰ ਆਕਾਲ 파ਸ ਤੇ ਤਾਹੀ ਉਬਾਰਾ ਜੇਦਰ ਨਾਮ ਤੇ ਹਰੁ ਕਹਾ ਦਰਦ ਟੁਫਟ ਤੋਕਤ ਰਹਾ ਖਾਰਗ ਕੇਤਬੈ ਸਰਦਤਿ ਹਰੀ ਆਪ ਹਾਥ ਦੈ ਲਹੁ ਬਾਰੀ ਸਰਬਠੌਰਭ ਹੋ ਸਹਾਈ ਦੁਸ਼ਟ ਦੁਗਤਿ ਲਹੁ ਬਚਾਈ ਖਾਰਗ ਕੇਤਬੈ ਸਰਦਤਿ ਹਰੀ ਆਪ ਹਾਥ ਦੈ ਲਹੁ ਬਾਰੀ ਸਰਬਠੌਰਭ ਹੋ ਸਹਾਈ ਦੁਸ਼ਟ ਦੁਗਤਿ ਲਹੁ ਬਚਾਈ ਬਿਉ ਬਾਚ ਬੇਨਤੀ ਚੋਪੀ ਪਾਤਿ ਸਾਹਿ ਦਸਮੀ ਅਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਦਕੇ ਇਛਾ ਤਉ ਚਰਨ ਨਮਨ ਰਹੇ ਹੈ ਬਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸਤ ਸਬੈ ਤੁਮ ਘਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਹ ਪਰਿਵਾਰ ਸੇਖ ਸਿਖ ਸਬੈ ਕਰਤਾਰਾ ਮੋਹ ਅੱਛਾ ਨਿਜ ਕਰ ਦੇਹਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪਯਨ ਕੀ ਰਹਿ ਪਿਆਸਾ ਤਮਹਿ ਛਾੜ ਗਈ ਅਵਰ ਨਾ ਧਿਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਮਾਰੇ ਤਾਰੀ ਹੈ ਚੋਂ ਜਨ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਵਰੀਐ ਬਰਨ ਕਾਲ ਕਾ ਤਰਾਸ ਨਿ ਵਰੀਐ ਹੋ ਜੋ ਸਦਾ ਮਾਰੇ ਪੱਛਾ ਸ੍ਰੀ ਅਸੀ ਤੂ ਚੂ ਕਰੇ ਹੋ ਰਚਾ ਰਾਖ ਲਿਓ ਮੋਹਿ ਰਖਦ ਹਾਰੇ ਸਹਿਬ ਸੰਤ ਸਹਾਇ ਪਿਆਰੇ ਦੇਨ ਪਦ ਦੁਸ਼ਟਨ ਕੇ ਹੰਤਾ ਕਬਹੋ ਫਰੀ ਚਤਰ ਤਸ ਕੰਤਾ ਕਾਗ ਪਏ ਬ੍ਰਹਮਾ ਬਬਦਰਾ ਕਾਗ ਪਏ ਸ਼ਿਵ ਜੂ ਆਸਰਾ ਕਾਲ ਪਏ ਕਰ ਬੇਸਦ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮ ਬਾਸਾ ਜਵਨ ਕਾਲ ਜੋਗੀ ਸਭ ਕੀਓ ਬੇਤਰਾਜ ਬ੍ਰਹਮਾ ਜੋਥੀਓ ਜਵਦ ਕਾਲ ਸਭ ਲੋਕ ਸਵਾਰਾਤ ਬਸਕਰ ਹੈ ਤਾਹੇ ਮਾਰਾ ਯਾਵਦ ਕਾਲ ਸਭ ਜਗਤ ਬਨਾਇਓ ਤੇਵ ਦੇਤ ਜਿਛ ਰੂਪ ਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਭ ਜਿ ਹੁ ਹਬਾਰਾ ਨਮਸਕਾਰ ਤਿਸਹਿ ਕੋ ਹਬਾਰੀ ਸਕਲ ਪ੍ਰਜਾ ਚਿਤ ਆਪਸ ਵਰੀ ਸੇਵਕਦ ਕੋ ਸੇਵਕਦ ਸੁਖ ਦਿਯੋ ਸਤਰੰਦ ਕੋਪਲ ਮੋਬਦ ਕੀਓ

ਜਿਤੇ ਪਰਦ ਸ੍ਰੇਸ਼ਟ ਸਬਤਾਰੇ ਆਪ ਅਪਦੇ ਬੂਜੋ ਚਾਰੇ ਤੁਬ ਸਭ ਹੀ ਤੇ ਰਹੈ ਤਦ ਰਲਬ ਜਾਨਤ ਬੇਦ ਭੇਦ ਹਰ ਆਲਬ ਨਰਦਕਾਰ ਦਰਬਿਕਾਰ ਦਰਲਬ ਆਤ ਅਨੀਲ ਅਦਾਤ ਸਭ ਤਾਕਾ ਬੂਡ ਉਚਰਤ ਭੇਦਾ ਜਾ ਕੋ ਪੇਵਦਾ ਪਾਵਤ ਵੇਦਾ ਤਾ ਕੋ ਕਰਪਾ ਹਦ ਹਦ ਬਾਦਤ ਮਹਾ ਗੋੜ ਕਸ਼ਪੇਤ ਦਾ ਚਾਦਤ ਮਹਾਦੇਵ ਕੋ ਕਹਿਤ ਸਦਾ ਸ਼ਿਵਦਰਦ ਕਾਰਤਾ ਚੀਨਤ ਦੇਪੇਵ ਆਪ ਆਪਣੀ ਬੁੱਧ ਹੈ ਜੇਤੀ ਪ੍ਰਦਤ ਪੈਤ ਪੈ ਤੇਤੀ ਤਪਰਾ ਲਖਨ ਜਾਏ ਪਸਾਰ ਕਹਿ ਬਿਦ ਸਿਜਪਤਮ ਸੰਸਾਰਾ ਇੱਕ aeration ਉਪਸਰੂਪਾ ਰੰਗ ਪਿਉ ਰਾਵਦੀ ਬੂਪਾ ਅਡਜ ਜਿਰਜ ਸੇਤਜਕੇ ਦੀ ਉਤਪਜ ਕਾਂਦ ਬਹਰ ਰਚਦੀ ਦੀ ਕਹੂ ਫੂਲ ਰਾਜਾ ਹਵੇ ਬੈਠਾ ਕਹੂ ਸਿਵੜ ਪਿਓ ਸਗਰੀ ਕੈਠਾ ਸਗਰੀ ਸ੍ਰੇਸ਼ਟ ਦਿਖਾਈ ਅਚੰਪਵ ਆਦ ਜੁਗਾਦ ਸਰੂਪ ਸਿਅੰਪਵ ਅਪਰਚਾ ਮੇਰੀ ਤਮ ਕਰੋ ਸਿਖ ਬਰ ਅਸਿਖ ਕਰੋ ਦੁਸ਼ਟ ਜਤੇ ਉਠਵ ਤੁਤ ਪਾਤਾ ਸਕਲ ਮਲੇ ਸਿਖਰੋ ਰੰਤਾਤਾ ਜੇ ਅਸੀ ਤੁਜ ਤਵ ਸਰਦੀ ਪ੍ਰੇਤਨ ਕੇ ਦੁਸ਼ਟ ਦੁਖ ਥਵੇ ਬਰੇ ਔਰਖ ਚੰਦ ਪਗ ਪਰੇ ਤਿਹਾਰੇ ਤਦਕੇ ਤਬ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਕਿਹਾ ਹੈ ਤਾਂ ਕੇ ਕਾਲ ਲਗਟਦੇ ਹੈ ਰੱਛਾ ਹੋਏ ਤਹੀ ਸਭ ਕਲਾ ਤੁਸ਼ਟ ਅਰਿਸ਼ਟ ਤ੍ਰੇਦਤ ਕਲਾ ਕਰਪਾ ਦ੍ਰਿਸ਼ਟ ਤਦ ਚਾਹੇ ਦੇ ਹਰ ਹੋ ਤਾਂ ਕੇ ਤਾਪਤ ਨ ਕੋ ਹਰ ਹੋ ਰੈ ਦਸੈਦ ਕਰਬੋ ਸਭ ਹੋਈ ਤੁਸ਼ਟ ਸ਼ਵਸ਼ੈ ਸਕੈ ਨ ਕੋਈ ਇਕ ਬਾਰ ਜਿਦਤ ਬੈਸਬਾਰ ਆਕਾਲ ਪਾਸ ਤੇ ਤਾਹੀ ਉਬਾਰਾ ਕੇ ਦਰਦਾਂ ਮਤੀ ਹਰ ਊਕਾਹ ਦਰਦ ਟੁਫਟ ਤੋਕਤ ਰਹਾ ਖਾਰਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੀ ਸਰਬ ਠੌਰਨ ਹੋ ਸਹਾਈ ਟੁਸ਼ਟ ਦੁਖ ਤੇ ਹੋ ਬਚਾਈ ਖਾਰਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੋ ਬਾਰੀ ਤਰਪੜ ਵਰਦਹੁ ਹੋ ਸਹਾਇ ਡੋਸਤ ਰੋਗ ਤੇ ਲਹੋ ਬਚਾਈ ਗੁਰ ਬਾਚ ਬੇਨਤੀ ਚੌਪਈ ਪਾਤਿਸ਼ਾਹੀ ਦਸਮੀ ਅਮ੍ਰੇ ਕਰੋ ਹਾਥ ਤੇ ਰੱਛਾ ਪੁਰਨ ਹੋਏ ਚਦਕੇ ਇਛਾ ਤਉ ਚਰਨ ਨੰਦਰ ਹੈ ਬਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਮਰੇ ਡੋਸਤ ਸਬੈ ਤੁਮਕਾਵ ਹੋ ਆਪ ਹਾਥ ਤੇ ਮਿਹ ਬਚਾਵੋ ਸੋ ਕੇ ਬਸ ਹੈ ਮੋਹ ਰੋ ਪ੍ਰਿਵਾਰਾ ਸੇਦਕ ਸਿੱਖ ਸਪੈਖ ਰਤਾਰਾ ਮੋਹ ਰੱਛਾ ਨਿਜ ਕਰ ਦੇਹਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤਮਹਿ ਛਾੜ ਗਈ ਅਵਰਨਾ ਧਿਆਨੂ ਜੋ ਬਰ ਚਾਹੋ ਸੁਤਮ ਤੇ ਪਾਓ ਸੇਵਕ ਸੇਖ ਮਾਰੇ ਤਰੀ ਹੈ ਚੌਂਜਨ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਜਬਰੀ ਹੈ ਬਰਦ ਕਾਲ ਕਾਤਰਾਸ ਨਿਵਰੀ ਹੈ ਉਜੋ ਸਦਾ ਮਾਰੇ ਪੱਛਾ ਸ੍ਰੀ ਅਸੀਤੂ ਚੂ ਕਰੇ ਹੋ ਰਚਾ ਰਖ ਲੈ ਮੁਹ ਰਖਦ ਹਾਰੇ ਸਹਿਬ ਸੱਤ ਸਹਾਏ ਪਿਆਰੇ ਦੇਨ ਪਦ ਦੁਸ਼ਟ ਜਕੇ ਹੰਤਾ ਤੁਮਹੋ ਪ੍ਰੀ ਚਤਰ ਤਸ ਕੰਤਾ ਕਾਗ ਪਏ ਬ੍ਰਹਮ ਬਵਧਰਾ ਕਾਗ ਪਏ ਸਿਵ ਜੂ ਆਸਰਾ ਕਾਲ ਪਏ ਕਰ ਬੇਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮ ਬਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਚਵਦ ਕਾਲ ਸਭ ਲੋਕ ਸਵਾਰਾ ਦਵਸ ਕਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ दैत्य ਜਿਛ ਰੂਪ ਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਭ ਜਿ ਹੁ ਹਮਾਰਾ නබත්සකාර තෙසෙහි කොහමරී සකල්ලබරජාජන ආපස්වාරි සැවකඳකෝ සැවකඳ සුකදූ සතරන් කුබලමමදකියෝ. කඩකඩගේ අන්තරකී ජානත පලෙබരක පිරපශානත චීටීතේ කුංචර අසතුල්ලා සබ පරග්‍රපා අදරිෂ්ටිගරකුල්ලා. ਸਤ ਤੰ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਤ ਤਖੇ ਸੂਖੀ ਏਕ ਏਕੇ ਪੀਰ ਪਛਾਣਦੇ ਕਟਕਟ ਕੇ ਬੜਬੜ ਕੇ ਚਾਹੰਦਾ ਜਬ ਉਦ ਕਰਖ ਕਰਾ ਕਰ ਤਾਰਾ ਪਰ ਜਾਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬਹੁ ਤਬ ਮਿਲਤ ਦੇ ਤਰਸ ਬਹੁ ਜੀਤੇ ਪਦ ਸ੍ਰੇਸ਼ਟ ਸਬਦਾਰੇ ਆਪ ਅਪਦੇ ਬੂਜੋ ਚਾਰੈ ਤੁਬ ਸਭ ਹੀ ਤੇ ਰਹਿ ਤਦ ਰਾਲਬ ਜਾਨਤ ਬੇਦ ਭੇਦ ਹਰ ਆਲਬ ਰੰਦ ਕਾਰਨ ਦਰਬਿ ਕਾਰਨ ਦਰ ਲੰਬ ਆਦ ਅਨੀਲ ਅਨਾਦ ਸੰਭ ਤਾਕਾ ਮੂਣ ਚਰਦ ਬਿੰਦਾ ਜਾਕੋ ਪੇਵਨਾ ਪਾਵਤਵਿੰਦਾ ਤਾਕੋ ਕਰਪਾਹਨ ਹਨੁਮਾਨਤ ਮਹਾਬੂਡ ਕਸ਼ਪੀ ਦਨਾ ਜਾਂਨਤ ਮਹਾਦੇਵਕੋ ਕਹਤ ਸਦਾਸੇਵਨ ਰੰਦ ਕਰਤਾ ਚੀਨ ਤ ਦੇ ਪੈਵ। ਆਪ ਆਪ ਦੀ ਬੁੱਧ ਹੈ ਜੇਤੇ ਪਰਦਤ ਪੈ ਪੈ ਤੇ ਤੇਤੀ ਤਬਰਨ ਖਨ ਜਾਏ ਪਸਾਰ ਕਹਿ ਬਿਦ ਸੁਜਾ ਪ੍ਰਤਮ ਸੰਸਾਰਾ ਇੱਕ aeration ਉਪਸਰੂਪਾ ਰੰਗ ਪਿਉ ਰਾਮ ਦੀ ਬੂਪਾ ਅਡਜ ਜਿਰਜ ਸੇਤਜ ਕੀਦੀ ਉਤਪਜ ਕਾਦ ਬਹਰ ਰਚਦੀਲੀ ਕਹੂ ਫੂਲ ਰਾਜਾ ਵੇ ਬੈਠਾ ਕਹੂ ਸੇਵਣ ਪਿਉ ਅਗਰੀ ਕੈਠਾ ਸਾਗਰੀ ਸ੍ਰੇਸ਼ਟ ਦਿਖਾਈ ਚੰਪਵ ਆਦਜ ਗਾਦ ਸਰੂਪ ਸਿਆਮ ਭਵ ਆਬਰਤ ਚਾ ਮੇਰੇ ਤਮ ਕਰੋ ਸਿਖੂ ਬਾਰ ਅ ਸਿਖ ਕਰੋ ਦੁਸ਼ਟ ਜਿਤੇ ਉਠਵਤ ਤਪਾਤਾ ਸਕਲ ਬਲੇਸ਼ ਕਰੋ ਰੱਬਾਤਾ ਜੇ ਅਸੀ ਤੁਝ ਤਵ ਸਰਦੀ ਪ੍ਰੇਤਨ ਕੇ ਤੁਸ਼ਟ ਦੁਖ ਤਵ ਮਰੇ ਔਰ ਖ ਚੰਦ ਪਗ ਪਰ ਇਤਿ ਹਾਰੇ ਤਦਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਕੇ ਹੈ ਤਾਂ ਕੇ ਕਾਲ ਵਿਗਟਦੇ ਹੈ ਰਚਾ ਹੋਏ ਤਾਂ ਹੀ ਸਭ ਕਾਲਾ ਤੁਸ਼ਟ ਅਰਿਸ਼ਟ ਤ੍ਰੇਦਤ ਕਾਲਾ ਕਰਪਾ ਦ੍ਰਿਸ਼ਟ ਤਦ ਚਾਹੇ ਨਹਰ ਹੋ ਤਾਂ ਕਿ ਤਾਪਤਨ ਕੋ ਹੋਰ ਹੋ ਰੈਦ ਸੇਦ ਕਰ ਬੋ ਸਭ ਹੋਈ ਤੁਸ਼ਟ ਛਵਸ਼ੈ ਸਕੈ ਨਾ ਕੋਈ ਏਕ ਪਾਰ ਜਿਤਤ ਬੈਸਵਾਰਾ ਆਕਾਲ 파ਸਤੇ ਤਾਹੀ ਉਬਾਰਾ ਜੇਦਰ ਨਾਮ ਤਿਹਰ ਕਹਾ ਦਰਦ ਤੁਸ਼ਟ ਦੋਖਤ ਰਹਾ ਖੜਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੁ ਬਾਰੇ ਸਰਬ ਠੌਰ ਬਹੋ ਸਹਾਈ ਦੁਸ਼ਟ ਦੁਗਤਿ ਤੈ ਹੋ ਬਚਾਈ ਖੜਗ ਕੇਤ ਬੈ ਸਰਦ ਤਿਹਾਰੀ ਆਪ ਹਾਥ ਦੈ ਲਿਹੁ ਬਾਰੇ ਸਰਬ ਠੌਰ ਕੋ ਹੋ ਸਹਾਈ ਦੁਸ਼ਟ ਦੁਗਤਿ ਲਿਹੁ ਬਚਾਈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਕੀ ਫਤਿਹ